ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਨੋਧ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਸਮੂਹ ਸੰਗਤਾਂ ਨੇ ਦਰ ਤੇ ਜਾ ਕੇ ਜੋਤ ਦੇ ਵਿੱਚ ਘਿਓ ਪਾਉਣ ਦੇ ਨਾਲ ਅਤੇ ਘਿਓ ਦਾ ਪ੍ਰਸ਼ਾਦ ਘਰ ਲੈ ਕੇ ਆਉਣ ਦੇ ਨਾਲ ਜੇ ਆਪਣੇ ਸਰੀਰ ਤੇ ਕੋਈ ਵੀ ਦੁੱਖ ਤਕਲੀਫ ਹੋਵੇ, ਜਿਸ ਦਾ ਆਪਾਂ ਇਲਾਜ ਕਰਵਾ ਕੇ ਥੱਕ ਗਏ ਹਾਂ, ਜੋਤ ਦਾ ਘਿਓ ਲਗਾਉਣ ਦੇ ਨਾਲ ਵੱਡੇ ਵੱਡੇ ਰੋਗ ਵੀ ਠੀਕ ਹੋ ਜਾਂਦੇ ਹਨ। ਕਈ ਵਾਰ ਸੰਗਤ ਜੀ ਆਪਾਂ ਖੁਦ ਵੀ ਅਜਮਾ ਕੇ ਦੇਖਦੇ ਹਾਂ, ਜਦੋਂ ਆਪਣੇ ਰਿਲੇਟਿਵ ਜਾਂ ਘਰ ਦਾ ਕੋਈ ਵੀ ਪਰਿਵਾਰਿਕ ਮੈਂਬਰ ਹੁੰਦਾ ਹੈ ਜਾਂ ਰਿਸ਼ਤੇਦਾਰ ਸਾਕ ਸੰਬੰਧੀ ਬਹੁਤ ਦੇਖਣ ਨੂੰ ਮਿਲਦੇ ਹਨ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਜੋਤ ਦਾ ਘਿਓ ਲਗਾਉਣ ਦੇ ਨਾਲ ਸਾਡਾ ਆਹ ਰੋਗ ਠੀਕ ਹੋ ਗਿਆ, ਸਾਡੀ ਆਹ ਪ੍ਰੋਬਲਮ ਠੀਕ ਹੋ ਗਈ। ਸੰਗਤ ਜੀ, ਅੱਜ ਦੀ ਵੀਡੀਓ ਸਾਡੀ ਇਸੇ ਵਿਸ਼ੇ ਤੇ ਹੈ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਸੁਣਨਾ। ਸਾਧ ਸੰਗਤ ਜੀ, ਜਦੋਂ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਲੜ ਲੱਗੇ ਹੋਈਏ, ਜਦੋਂ ਅਸੀਂ ਪਾਠ ਕਰਨ ਲੱਗੇ ਹਾਂ, ਸੇਵਾ ਕਰਨ ਲੱਗੇ ਹਾਂ, ਗੁਰਦੁਆਰਾ ਸਾਹਿਬ ਜਾਣ ਲੱਗੇ ਹਾਂ, ਜੋਤ ਜਗਾਉਣ ਲੱਗੇ ਹਾਂ, ਕਹਿਣ ਤੋਂ ਭਾਵ ਜਦੋਂ ਵੀ ਅਸੀਂ ਗੁਰੂ ਸਾਹਿਬਾਂ ਦੇ ਨਾਲ ਜੁੜੇ ਹਾਂ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਡੇ ਤੇ ਕਿਰਪਾ ਕਰਦੇ ਹਨ। ਸਾਡੇ ਘਰ ਦੇ ਵਿੱਚ ਬਹੁਤ ਵਧੀਆ ਸੁੱਖ ਸ਼ਾਂਤੀ ਰਹਿੰਦੀ ਹੈ, ਕਿਸੇ ਤਰ੍ਹਾਂ ਦੀ ਦੁੱਖ ਤਕਲੀਫ ਨਹੀਂ ਹੁੰਦੀ, ਦੁੱਖ ਦਲਿੱਦਰ ਦੂਰ ਹੁੰਦੇ ਹਨ, ਘਰ ਦੇ ਵਿੱਚ ਸਾਰੇ ਪਰਿਵਾਰ ਮਿਲ ਜੁਲ ਕੇ ਰਹਿੰਦੇ ਹਨ। ਸਭ ਤੋਂ ਵੱਡੀ ਗੱਲ ਸੰਗਤ ਜੀ ਇਹ ਹੁੰਦੀ ਹੈ, ਜੇ ਆਪਣੇ ਘਰ ਦੇ ਵਿੱਚ ਦੁੱਖ ਜਾਂ ਕਲੇਸ਼ ਹੋਵੇ, ਆਪਣੇ ਘਰ ਦੇ ਵਿੱਚ ਕੋਈ ਲੜਾਈ ਨਾ ਹੋਵੇ, ਆਪਣੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਨਾ ਹੋਵੇ, ਤੇ ਸੰਗਤ ਜੀ ਜੇ ਦੋ ਟਾਈਮ ਦੀ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੀ ਸਦਕਾ ਰੋਟੀ ਵਧੀਆ ਬਣਦੀ ਹੈ ਤਾਂ ਆਪਣੇ ਵਰਗਾ ਰਾਜਾ ਕੋਈ ਹੋ ਨਹੀਂ ਸਕਦਾ, ਕਿਉਂਕਿ ਇਹ ਚੀਜ਼ਾਂ ਕਿਸਮਤ ਵਾਲਿਆਂ ਨੂੰ ਹੀ ਮਿਲਦੀਆਂ ਹਨ, ਜਿਨ੍ਹਾਂ ਦੇ ਘਰ ਦੇ ਵਿੱਚ ਨਾ ਹੀ ਕੋਈ ਦੁੱਖ ਤਕਲੀਫ ਹੁੰਦਾ ਹੈ, ਨਾ ਹੀ ਕੋਈ ਲੜਾਈ ਕਲੇਸ਼ ਹੁੰਦਾ ਹੈ ਤੇ ਘਰ ਦਾ ਸਾਰਾ ਪਰਿਵਾਰ ਇਕਜੁੱਟ ਹੋ ਕੇ ਰਹਿੰਦਾ ਹੈ। ਸੰਗਤ ਜੀ, ਕਈ ਵਾਰ ਸ਼ਹੀਦਾਂ ਸਿੰਘਾਂ ਦੇ ਦਰ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅਸਥਾਨ ਤੇ ਆਪਣੇ ਤੋਂ ਨਹੀਂ ਆਪਣੇ ਤੋਂ ਨਹੀਂ ਵੀ ਜਾਇਆ ਜਾਂਦਾ ਤਾਂ ਉਸ ਸਮੇਂ ਜੋਤ ਦਾ ਘਿਓ ਕਿੱਥੋਂ ਲੈ ਕੇ ਜਾ ਸਕਦੇ ਹਾਂ। ਆਪਾਂ ਜੋਤ ਦਾ ਆਪਣੇ ਘਰ ਦੇ ਵਿੱਚ ਜੋ ਜਗਦੀ ਹੈ, ਜੇ ਆਪਾਂ ਜੋਤ ਜਗਾਉਂਦੇ ਹਾਂ, ਸੰਗਤ ਜੀ ਜੇ ਤੁਸੀਂ ਜੋਤ ਜਗਾਉਂਦੇ ਹੋ ਤਾਂ ਉਸ ਦੇ ਵਿੱਚੋਂ ਲੈ ਸਕਦੇ ਹਾਂ, ਪਰ ਜੇ ਤੁਸੀਂ ਘਰ ਦੇ ਵਿੱਚ ਜੋਤ ਨਹੀਂ ਜਗਾਉਂਦੇ ਤਾਂ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਜੋਤ ਜਗਦੀ ਹੁੰਦੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ, ਉੱਥੇ ਜਾ ਕੇ ਮੱਥਾ ਟੇਕ ਕੇ ਉੱਥੋਂ ਵੀ ਜੋਤ ਦਾ ਘਿਓ ਲਿਆ ਸਕਦੇ ਹੋ। ਜੇ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਜੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੈ, ਤੁਹਾਨੂੰ ਕਿਤੋਂ ਵੀ ਫਰਕ ਨਹੀਂ ਪੈ ਰਿਹਾ, ਤਾਂ ਤੁਸੀਂ ਇੱਕ ਵਾਰ ਜ਼ਰੂਰ ਸੰਗਤ ਜੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ 'ਤੇ ਜਾ ਕੇ ਤੁਸੀਂ ਅਰਦਾਸ ਬੇਨਤੀ ਕਰਕੇ ਚੁਪਹਿਰਾ ਸਾਹਿਬ ਕੱਟ ਕੇ ਜੋਤ ਦਾ ਘਿਓ ਜ਼ਰੂਰ ਲੈ ਕੇ ਆਇਓ। ਨਾਲੇ ਤੁਸੀਂ ਇੱਕ ਵਾਰ ਜਦੋਂ ਜਾਓਗੇ ਤਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਤੁਹਾਨੂੰ ਬਾਬਾ ਦੀਪ ਸਿੰਘ ਜੀ ਦੀ ਮਹਿਮਾ ਦਾ ਪਤਾ ਲੱਗੇਗਾ ਕਿ ਕਿੰਨਾ ਹਰ ਐਤਵਾਰ ਨੂੰ ਇਕੱਠ ਹੁੰਦਾ ਹੈ, ਜਿੱਥੇ ਪੈਰ ਰੱਖਣ ਨੂੰ ਵੀ ਜਗ੍ਹਾ ਨਹੀਂ ਹੁੰਦੀ, ਤੁਸੀਂ ਸੋਚ ਵੀ ਨਹੀਂ ਸਕਦੇ ਸੰਗਤ ਜੀ। ਕਈ ਸੰਗਤਾਂ ਧੁੱਪ ਵਿੱਚ ਹੀ ਚੁਪਹਿਰਾ ਕੱਟਦੀਆਂ ਹਨ, ਉਹਨਾਂ ਦਾ ਕਿੰਨਾ ਆਪਣੇ ਬਾਪੂ ਖੰਡੇ ਵਾਲੇ ਨਾਲ ਪ੍ਰੇਮ ਹੋਵੇਗਾ, ਕਿੰਨੀ ਸ਼ਰਧਾ ਭਾਵਨਾ ਹੋਵੇਗੀ ਸੰਗਤ ਜੀ। ਨਹੀਂ ਤਾਂ ਆਪਾਂ ਦੋ ਮਿੰਟ ਦੇ ਲਈ ਵੀ ਧੁੱਪ ਦੇ ਵਿੱਚ ਬੈਠਣਾ, ਧੁੱਪ ਦੇ ਵਿੱਚ ਬੈਠ ਨਹੀਂ ਸਕਦੇ, ਆਪਾਂ ਨੂੰ ਬਹੁਤ ਔਖਾ ਲੱਗਦਾ ਹੈ। ਧੰਨ ਉਹ ਸੰਗਤਾਂ ਨੇ ਜੋ ਚਾਰ ਚਾਰ ਘੰਟੇ ਧੁੱਪ 'ਚ ਬੈਠ ਕੇ ਵੀ ਚੁਪਹਿਰਾ ਕੱਟਦੀਆਂ ਹਨ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਉਹਨਾਂ ਦੇ ਉੱਪਰ ਕਿਰਪਾ ਹੋਵੇਗੀ ਸੰਗਤ ਜੀ। ਇਸੇ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਇੱਕ ਭੈਣ ਜੀ ਦੀ ਹੱਡ ਬੀਤੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਕਿਵੇਂ ਉਹਨਾਂ ਦੀ ਇੱਕ ਛੋਟੀ ਜਿਹੀ ਸੱਤ ਸਾਲ ਦੀ ਬੱਚੀ, ਜਿਸ ਦਾ ਲੱਤ ਦਾ ਜ਼ਖਮ ਇੰਨਾ ਜ਼ਿਆਦਾ ਵੱਧ ਚੁੱਕਿਆ ਸੀ ਕਿ ਕਿਤਿਓਂ ਵੀ ਠੀਕ ਨਹੀਂ ਸੀ ਹੁੰਦਾ, ਤਾਂ ਜੋਤ ਦੇ ਘਿਓ ਦੇ ਨਾਲ ਭੈਣ ਦੱਸਦੇ ਹਨ, ਮੇਰੀ ਜਿਹੜੀ ਬੱਚੀ ਹੈ ਉਸਦੀ ਲੱਤ ਦਾ ਜ਼ਖਮ ਠੀਕ ਹੋਇਆ ਹੈ। ਕਹਿੰਦੇ ਸਾਨੂੰ ਪਤਾ ਸੀ ਕਿ ਸਾਡੀ ਸਾਡੇ ਗੁਆਂਢ ਦੇ ਵਿੱਚੋਂ ਇੱਕ ਘਰ ਸੀ, ਉਹ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦੀ ਜੋਤ ਜਗਾਉਂਦੇ ਸੀ ਅਤੇ ਉਹਨਾਂ ਦਾ ਹੀ ਭੈਣ ਕੰਮ ਕਰਨ ਜਾਂਦੇ ਸੀ। ਉੱਥੋਂ ਜਦੋਂ ਪਤਾ ਲੱਗਦਾ ਹੈ, ਭੈਣ ਦੱਸਦੀ ਹੈ ਕਿ ਮੈਂ ਜੋਤ ਦਾ ਘਿਓ ਉਹਨਾਂ ਦੇ ਘਰੋਂ ਲਿਜਾ ਕੇ ਲਗਾਉਂਦੀ ਅਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹੁੰਦੀ ਹੈ ਅਤੇ ਮੇਰੀ ਛੇ ਸੱਤ ਸਾਲ ਦੀ ਬੱਚੀ ਹੈ ਜੋ ਭੈਣ ਭਰਾਵਾਂ ਨੂੰ। ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ ਕਿ ਜਿਹੜੇ ਚੈਨਲ 'ਤੇ ਨਵੇਂ ਆਏ ਹਨ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸਾਧ ਸੰਗਤ ਜੀ, ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਚਨ ਹਨ, ਨਾਨਕ ਦੁਖੀਆ ਸਭ ਸੰਸਾਰ। ਅੱਜ ਦੇ ਸਮੇਂ ਦੇ ਵਿੱਚ ਸੰਗਤ ਜੀ ਕਿਸੇ ਹਸਪੀਟਲ ਚਲੇ ਜਾਓ ਕਿਸ ਜਾਂ ਕਿਸੇ ਵੀ ਮੈਰਿਜ ਫੰਕਸ਼ਨ ਦੇ ਚਲੇ ਜਾਓ, ਕਿਤੇ ਵੀ ਤੁਸੀਂ ਜਾ ਕੇ ਦੇਖੋ, ਚਲ ਆਪਣੇ ਰਿਸ਼ਤੇਦਾਰਾਂ ਦੇ ਚਲੇ ਜਾਓ, ਤਾਂ ਉੱਥੇ ਤੁਹਾਨੂੰ ਇਹੀ ਸੁਣਨ ਨੂੰ ਮਿਲੇਗਾ ਕਿ ਅਸੀਂ ਇਸ ਸਾਈਡ ਤੋਂ ਦੁਖੀ ਹਾਂ, ਅਸੀਂ ਇਸ ਸਾਈਡ ਤੋਂ ਦੁਖੀ ਹਾਂ। ਕੋਈ ਤਾਂ ਪੈਸੇ ਨੂੰ ਲੈ ਕੇ ਦੁਖੀ ਹੈ, ਕੋਈ ਆਪਣੇ ਬੱਚਿਆਂ ਨੂੰ ਲੈ ਕੇ ਦੁਖੀ ਹੈ ਕਿ ਉਹ ਗਲਤ ਰਸਤੇ 'ਤੇ ਚੱਲ ਰਹੇ ਨੇ, ਕੋਈ ਨਸ਼ਿਆਂ ਨੂੰ ਲੈ ਕੇ ਦੁਖੀ ਹੈ। ਹਰ ਇੱਕ ਬੰਦਾ ਅੱਜ ਦੇ ਸਮੇਂ ਦੇ ਵਿੱਚ ਦੁਖੀ ਹੈ। ਪਰ ਇਸ ਤਰ੍ਹਾਂ ਸੰਗਤ ਜੀ, ਜਦੋਂ ਆਪਾਂ ਆਪਣੇ ਤੋਂ ਨੀਵੇਂ ਵੱਲ ਦੇਖਦੇ ਹਾਂ, ਫਿਰ ਆਪਣਾ ਦੁੱਖ ਆਪਾਂ ਨੂੰ ਘੱਟ ਲੱਗਦਾ ਹੈ। ਪਰ ਜੇ ਆਪਾਂ ਆਪਣੇ ਤੋਂ ਉੱਚਿਆਂ ਵੱਲ ਦੇਖ ਦੇਖ ਕੇ ਚੱਲਦੇ ਹਾਂ ਤਾਂ ਫਿਰ ਆਪਾਂ ਨੂੰ ਜ਼ਿੰਦਗੀ 'ਚੋਂ ਲੰਘਣਾ ਔਖਾ ਲੱਗਦਾ ਹੈ। ਤੁਸੀਂ ਇਸ ਗੱਲ ਦਾ ਵੀ ਧਿਆਨ ਜ਼ਰੂਰ ਰੱਖਿਆ ਕਰੋ। ਸਾਧ ਸੰਗਤ ਜੀ, ਭੈਣ ਦੱਸ ਰਹੇ ਹਨ ਕਿ ਸਾਡੇ ਪਰਿਵਾਰ ਦੇ ਵਿੱਚ ਮੇਰੇ ਕੋਲ ਦੋ ਬੇਟੀਆਂ ਅਤੇ ਇੱਕ ਬੇਟਾ ਸੀ। ਕਹਿੰਦੇ ਮੇਰਾ ਜੋ ਬੇਟਾ ਸੀ ਉਹ ਵੱਡਾ ਸੀ ਅਤੇ ਬੇਟੀਆਂ ਛੋਟੀਆਂ ਸੀ, ਅਤੇ ਜੋ ਮੇਰੀ ਸਭ ਤੋਂ ਛੋਟੀ ਬੇਟੀ ਸੀ ਉਹ ਛੇ ਸੱਤ ਸਾਲ ਦੀ ਸੀ। ਕਹਿੰਦੇ ਕਿ ਜਿਹੜਾ ਮੇਰਾ ਹਸਬੈਂਡ ਸੀ ਉਹ ਬਹੁਤ ਦਾਰੂ ਪੀਂਦਾ ਸੀ। ਅਸੀਂ ਪਰਿਵਾਰ ਦੇ ਵਿੱਚ ਪੰਜ ਮੈਂਬਰ ਸੀ, ਪੰਜੇ ਮੈਂਬਰ ਹੀ ਉਹ ਭੈਣ ਦੱਸਦੇ ਕਿ ਅਸੀਂ ਪੇਕੇ ਪਰਿਵਾਰ ਦੇ ਵਿੱਚ ਰਹਿੰਦੇ ਸੀ, ਕਿਉਂਕਿ ਸਹੁਰਿਆਂ ਦੇ ਨਾਲ ਕਹਿੰਦੇ ਕਾਫੀ ਸਾਡੀ ਬਹਿਸ ਹੋ ਗਈ ਸੀ, ਲੜਾਈ ਹੋ ਗਈ ਸੀ। ਉਹਨਾਂ ਨੇ ਸਾਨੂੰ ਘਰ ਨਹੀਂ ਸੀ ਕਹਿੰਦੇ ਰਹਿਣ ਦਿੱਤਾ, ਇਸ ਵਾਸਤੇ ਇੱਕ ਮਕਾਨ ਤੱਕ ਵੀ ਨਹੀਂ ਸੀ ਦਿੱਤਾ। ਇਸ ਕਰਕੇ ਭੈਣ ਦੱਸਦੀ ਮੈਨੂੰ ਮੇਰਾ ਪੇਕਾ ਪਰਿਵਾਰ ਲੈ ਆਇਆ ਸੀ ਅਤੇ ਮੈਂ ਆਪਣੇ ਪੇਕੇ ਪਰਿਵਾਰ ਦੇ ਵਿੱਚ ਵੀ ਪਰਿਵਾਰ ਦੇ ਵਿੱਚ ਰਹਿੰਦੀ ਹਾਂ। ਸਾਧ ਸੰਗਤ, ਭੈਣ ਦੱਸਦੀ ਹੈ ਕਿ ਇੱਕ ਦਿਨ ਮੈਂ ਆਪਣੀ ਜੋ ਗਵਾਂਢਣ ਕਿਰਾਏ 'ਤੇ ਰਹਿੰਦੀ ਹੈ ਉਹਨਾਂ ਦਾ ਕੰਮ ਕਰਨ ਗਈ, ਝਾੜੂ ਪੋਚਾ ਲਗਾਉਣ ਗਈ, ਕੱਪੜੇ ਧੋਣ ਦਾ ਕੰਮ ਕਰਦੀ ਹਾਂ। ਉਹਨਾਂ ਦੇ ਘਰ ਗਈ ਅਤੇ ਕਹਿੰਦੇ ਕਿ ਇੱਕ ਮੇਰੀ ਛੋਟੀ ਜਿਹੜੀ ਬੇਟੀ ਛੇ ਸੱਤ ਸਾਲ ਦੀ ਸੀ ਉਹ ਮੇਰੇ ਪਿੱਛੇ ਪਿੱਛੇ ਹੀ ਆਈ ਅਤੇ ਮੈਨੂੰ ਪਤਾ ਲੱਗਾ। ਭੈਣ ਦੱਸਦੀ ਕਿ ਜਿਹੜੀ ਮੇਰੀ ਬੇਟੀ ਸੀ ਉਹ ਕਹਿੰਦੀ ਕਿ ਇੱਕ ਡੋਗ ਨੇ ਮੈਨੂੰ ਕੱਟ ਲਿਆ ਹੈ, ਲੱਤ ਕਾਫੀ ਕਹਿੰਦੇ ਖੂਨ ਨਾਲ ਭਰ ਗਈ, ਜ਼ਖਮ ਹੋ ਗਿਆ ਹੈ। ਕੱਟਣ ਤੋਂ ਬਾਅਦ ਮੈਂ ਕਾਫੀ ਕਹਿੰਦੇ ਇਨਫ ਇੰਜੈਕਸ਼ਨ ਵੀ ਲਗਵਾਏ, ਦਵਾਈਆਂ ਵੀ ਦਵਾਈਆਂ, ਪਰ ਮੇਰੀ ਬੇਟੀ ਦਾ ਬਹੁਤ ਬੁਰਾ ਹਾਲ ਹੋ ਗਿਆ ਸੀ। ਭੈਣ ਦੱਸ ਰਹੀ ਕਿ ਮੈਂ ਕੋਈ ਵੀ ਜਗ੍ਹਾ ਨਹੀਂ ਛੱਡੀ ਜਿੱਥੇ ਕਹਿੰਦੀ ਕਿ ਮੈਂ ਆਪਣੀ ਬੇਟੀ ਦਾ ਇਲਾਜ ਨਹੀਂ ਕਰਾਇਆ। ਜਦੋਂ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਜਾਣਾ, ਕੋਈ ਵੀ ਪ੍ਰੋਗਰਾਮ ਹੁੰਦਾ ਸੀ, ਮੱਸਿਆ ਦਾ ਦਿਹਾੜਾ ਹੁੰਦਾ ਸੀ ਜਾਂ ਕੋਈ ਮੇਲਾ ਲੱਗਦਾ ਸੀ, ਕਹਿੰਦੇ ਕਿ ਉਦੋਂ ਹੀ ਮੈਂ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰਦੀ ਹੁੰਦੀ ਸੀ। ਪ੍ਰਸ਼ਾਦੇ ਪਕਾਉਣੇ, ਸਵੇਰੇ ਸ਼ਾਮ ਉੱਥੇ ਜਾ ਕੇ ਸੇਵਾ ਕਰਨੀ, ਜੇ ਕੋਈ ਮੇਲਾ ਹੋਣਾ ਤਾਂ ਵੀ ਸੇਵਾ ਕਰਨੀ, ਲੰਗਰ ਵਿੱਚ ਜਾ ਕੇ ਪ੍ਰਸ਼ਾਦੇ ਪਕਾਉਣੇ। ਕਹਿੰਦੇ ਕਿ ਘਰ ਦੇ ਹਾਲਾਤ ਇੰਨੇ ਜ਼ਿਆਦਾ ਬੁਰੇ ਸਨ ਕਿ ਜੋ ਮੇਰਾ ਹਸਬੈਂਡ ਸੀ ਉਹ ਵੀ ਦਾਰੂ ਪੀਂਦਾ ਸੀ। ਉਹ ਦਿਹਾੜੀ ਤਾਂ ਭੱਠੇ 'ਤੇ ਲੱਗਾ ਸੀ, ਇੱਟਾਂ ਵਾਲੇ 'ਤੇ। ਭੈਣ ਦੱਸਦੇ ਕਿ ਦਿਹਾੜੀ ਜਿਹੜੀ ਕਰਦੇ ਸੀ ਉਹ ਵੀ ਦਾਰੂ ਦੇ ਵਿੱਚ ਉਡਾ ਦਿੰਦਾ ਸੀ। ਕਹਿੰਦੀ ਜੋ ਮੈਂ ਲੋਕਾਂ ਦਾ ਕੰਮ ਕਰਦੀ ਸੀ ਉਸ ਨਾਲ ਆਪਣੇ ਬੱਚਿਆਂ ਦੀਆਂ ਫੀਸਾਂ ਕੱਢਦੀ ਸੀ, ਪਰ ਮੇਰੇ ਤੋਂ ਘਰ ਦਾ ਗੁਜ਼ਾਰਾ ਮਸਾਂ ਹੀ ਹੁੰਦਾ ਸੀ। ਇਸ ਕਰਕੇ ਕਹਿੰਦੀ ਕਿ ਮੈਨੂੰ ਬਹੁਤ ਤੰਗ ਪਰੇਸ਼ਾਨ ਦੇ ਦਿਨ ਕੱਟਣੇ ਪਏ। ਸੰਗਤ ਜੀ, ਭੈਣ ਦੱਸਦੀ ਕਿ ਮੈਂ ਆਪਣੇ ਪੇਕੇ ਪਰਿਵਾਰ ਦੇ ਵਿੱਚ ਜਦੋਂ ਰਹਿੰਦੀ ਸੀ, ਆਪਣੇ ਸਹੁਰਾ ਪਰਿਵਾਰ ਤੋਂ ਮੈਂ ਆ ਗਈ ਸੀ। ਮੇਰੇ ਦੋ ਭਰਾ ਸੀ, ਕਹਿੰਦੇ ਕਿ ਅਸੀਂ ਦੋ ਹੀ ਭੈਣਾਂ ਸੀ ਅਤੇ ਜਿਹੜੀ ਮੇਰੀ ਭੈਣ ਸੀ ਉਹ ਤਾਂ ਆਪਣੇ ਘਰ ਦੇ ਵਿੱਚ ਬਹੁਤ ਵਧੀਆ ਸੀ।
ਕਹਿੰਦੇ ਕਿ ਪਰ ਜਦੋਂ ਮੈਨੂੰ ਪੇਕੇ ਪਰਿਵਾਰ ਲੈ ਕੇ ਆਇਆ, ਉਹ ਪੇਕੇ ਪਰਿਵਾਰ ਦੇ ਵਿੱਚ ਉਦੋਂ ਮੇਰੇ ਦੋਨੋਂ ਭਰਾ ਵਿਆਹੇ ਨਹੀਂ ਸੀ। ਕਹਿੰਦੇ ਕਿ ਪਰ ਜਿਵੇਂ ਕੁਝ ਕੁ ਸਮਾਂ ਬੀਤ ਗਿਆ ਤੇ ਮੇਰਾ ਇੱਕ ਭਰਾ ਮੇਰੇ ਇੱਕ ਭਰਾ ਦੀ ਮੈਰਿਜ ਹੋ ਗਈ। ਜੋ ਜਿਹੜੀ ਮੇਰੀ ਭਰਜਾਈ ਸੀ, ਭੈਣ ਦੱਸਦੀ ਕਿ ਉਹ ਥੋੜ੍ਹਾ ਸਮਾਂ ਸਹੀ ਰਹੀ ਅਤੇ ਫਿਰ ਉਸ ਨੂੰ ਜਦੋਂ ਪਤਾ ਲੱਗਦਾ ਕਿ ਅਸੀਂ ਕਾਫੀ ਸਮੇਂ ਤੋਂ ਇੱਥੇ ਰਹਿ ਰਹੇ ਹਾਂ, ਅਤੇ ਉਹਨੂੰ ਇਹ ਮਹਿਸੂਸ ਹੋਣ ਲੱਗ ਜਾਂਦਾ ਕਿ ਸਾਡਾ ਘਰ ਖਾਂਦੇ ਪਏ ਹਨ, ਸਾਡੇ ਘਰੋਂ ਹੀ ਰੋਟੀ ਖਾਂਦੇ ਹਨ, ਸਾਡੇ ਘਰੇ ਹੀ ਰਹਿੰਦੇ ਹਨ। ਇਹ ਆਪਣੇ ਘਰੇ ਜਾਣ ਜਾਂ ਕੋਈ ਆਪਣਾ ਪਿੰਡ ਇਸ ਦੇ ਵਿੱਚ ਹੀ ਰਹਿਣ, ਤਾਂ ਇਸ ਪਿੰਡ ਦੇ ਵਿੱਚ ਆਪਣਾ ਅਲੱਗ ਕੋਈ ਮਕਾਨ ਬਣਾ ਲੈਣ ਅਤੇ ਉੱਥੇ ਰਹਿਣ, ਪਰ ਸਾਡੇ ਘਰ ਦੇ ਵਿੱਚ ਨਾ ਰਹਿਣ। ਅਸੀਂ ਵੀ ਆਪਣਾ ਅੱਗੇ ਬੱਚਿਆਂ ਦਾ ਫਿਊਚਰ ਦੇਖਣਾ ਹੈ। ਇਸ ਤਰ੍ਹਾਂ ਕਹਿੰਦੇ ਭੈਣ ਦੱਸਦੀ ਕਿ ਜਿਵੇਂ ਮੈਂ ਗੁਰਦੁਆਰਾ ਸਾਹਿਬ ਜਾਂਦੀ, ਉੱਥੇ ਸੇਵਾ ਕਰਦੀ, ਲੰਗਰ ਪ੍ਰਸ਼ਾਦਾ ਲੈ ਕੇ ਆਉਂਦੀ ਸੀ। ਮੱਸਿਆ ਦਾ ਦਿਹਾੜਾ ਹੁੰਦਾ ਅਤੇ ਉੱਥੇ ਕੁਝ ਲੇਡੀਜ਼ ਵੀ ਸੇਵਾ ਕਰਨ ਆਉਂਦੀਆਂ ਸਨ। ਉਹਨਾਂ ਦੇ ਨਾਲ ਮੈਂ ਗੱਲਬਾਤ ਕਰਦੀ ਹਾਂ, ਕਿਉਂਕਿ ਉਹ ਪਿੰਡ ਦੇ ਲੋਕ ਮੇਰੀ ਬੜੀ ਮਦਦ ਕਰਦੇ ਸਨ। ਕਹਿੰਦੇ ਕਿ ਉੱਥੇ ਮੈਨੂੰ ਪੁੱਛਣ ਲੱਗ ਗਏ ਕਿ ਬੇਟੀ ਕਿਵੇਂ ਆ, ਕਿ ਤੁਹਾਡੀ ਬੇਟੀ ਹੁਣ ਕਿਵੇਂ ਹੈ, ਤੁਸੀਂ ਕਿੱਥੇ ਰਹਿੰਦੇ ਹੋ, ਤੁਹਾਡੀ ਭਰਜਾਈ ਨੇ ਤੁਹਾਨੂੰ ਘਰ ਦੇ ਵਿੱਚੋਂ ਕੱਢ ਦਿੱਤਾ। ਤਾਂ ਸੰਗਤ ਜੀ, ਜਦੋਂ ਗੱਲ ਚੱਲਦੀ ਹੈ ਤਾਂ ਭੈਣ ਦੱਸਦੀ ਹੈ ਕਿ ਸਾਡੇ ਪਿੰਡ ਦੇ ਜੋ ਮਾਤਾ ਆਏ ਹੁੰਦੇ ਹਨ, ਉਹ ਸਾਰੀ ਸਾਡੀ ਗੱਲ ਸੁਣ ਲੈਂਦੇ ਹਨ। ਉਹ ਪ੍ਰਸ਼ਾਦਿਆਂ ਦੀ ਸੇਵਾ ਕਰਦੇ ਸਨ। ਮਾਤਾ ਸਾਰੀ ਗੱਲਬਾਤ ਸੁਣ ਲੈਂਦੇ ਹਨ ਅਤੇ ਭੈਣ ਦੱਸਦੇ ਹਨ ਕਿ ਜਦੋਂ ਮੈਂ ਉੱਠ ਕੇ ਆਉਣ ਲੱਗਦੀ ਹਾਂ ਤਾਂ ਉਹ ਮੈਨੂੰ ਆਵਾਜ਼ ਮਾਰ ਕੇ ਕਹਿੰਦੇ ਕਿ ਇੱਧਰ ਨੂੰ ਆਓ ਇੱਕ ਵਾਰ। ਜਦੋਂ ਮੈਂ ਕੋਲ ਜਾਂਦੀ ਹਾਂ ਤਾਂ ਉਹ ਕਹਿੰਦੇ ਹਨ ਕਿ ਪੁੱਤਰ, ਕੀ ਗੱਲ ਹੋ ਗਈ, ਤੇਰੀ ਬੇਟੀ ਨੂੰ ਕੀ ਹੋਇਆ, ਜ਼ਖਮ ਕਿਸ ਤਰ੍ਹਾਂ ਹੋਇਆ? ਸੰਗਤ ਜੀ, ਭੈਣ ਦੱਸਦੀ ਹੈ ਕਿ ਮੈਂ ਸਾਰੀ ਵਾਰਦਾਤ ਉਸ ਮਾਤਾ ਨੂੰ ਦੱਸ ਦਿੰਦੀ ਹਾਂ ਅਤੇ ਸਾਰੇ ਘਰ ਦੇ ਹਾਲਾਤ ਵੀ ਮਾਤਾ ਜੀ ਨੂੰ ਦੱਸ ਦਿੰਦੀ ਹਾਂ। ਮਾਤਾ ਕਹਿੰਦੇ ਕਿ ਤੁਸੀਂ ਬਿਲਕੁਲ ਵੀ ਘਬਰਾਓ ਨਾ। ਭੈਣ ਕਹਿੰਦੀ ਕਿ ਮਾਤਾ ਜੀ ਦੇ ਨਾਲ ਪਤਾ ਨਹੀਂ ਉਹਨਾਂ ਦਾ ਬੇਟਾ ਸੀ ਅਤੇ ਪੋਤਰਾ ਸੀ, ਉਹਨਾਂ ਉਸ ਨੂੰ ਬੁਲਾ ਕੇ ਕਿਹਾ ਕਿ ਕਿ ਪੁੱਤਰ, ਮੈਨੂੰ ਥੋੜ੍ਹੇ ਪੈਸੇ ਦੇ ਦਿਓ। ਪੈਸੇ ਉਹਨਾਂ ਨੇ ਮੈਨੂੰ ਪੈਸੇ ਦਿੱਤੇ। ਭੈਣ ਕਹਿੰਦੇ ਕਿ ਮੈਨੂੰ ਅਤੇ ਮਾਤਾ ਕਹਿੰਦੇ ਕਿ ਤੁਸੀਂ ਕਿਵੇਂ ਨਾ ਕਿਵੇਂ ਸਮਾਂ ਕੱਢ ਕੇ ਹਰ ਐਤਵਾਰ ਸ਼ਹੀਦਾਂ ਸਾਹਿਬ ਤੁਸੀਂ ਸਾਡੇ ਨਾਲ ਜਾਇਆ ਕਰੋ। ਇੱਕ ਵਾਰ ਇੱਕ ਵਾਰ ਜ਼ਰੂਰ ਸਹੀ ਇੱਕ ਵਾਰ ਜ਼ਰੂਰ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅਸਥਾਨ 'ਤੇ ਜਾਓ ਅਤੇ ਉੱਥੇ ਸੇਵਾ ਕਰੋ ਅਤੇ ਅਰਦਾਸ ਬੇਨਤੀ ਕਰਕੇ ਦੇਗ ਲੈ ਕੇ ਕਰਵਾਓ ਅਤੇ ਜੋਤ ਉੱਥੇ ਜਗਦੀ ਹੁੰਦੀ ਹੈ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ 'ਤੇ ਉਸ ਜੋਤ ਦਾ ਘਿਓ ਲੈ ਕੇ ਆਓ ਅਤੇ ਉਹ ਘਿਓ ਆਪਣੀ ਬੱਚੀ ਦੇ ਲੱਤ 'ਤੇ ਲਗਾ ਦਿਓ, ਫਿਰ ਦੇਖਣਾ ਜ਼ਖਮ ਕਿਵੇਂ ਠੀਕ ਹੋਵੇਗਾ। ਇਸ ਤਰ੍ਹਾਂ ਸੰਗਤ ਜੀ, ਭੈਣ ਦੱਸਦੀ ਕਿ ਜਦੋਂ ਉਹਨਾਂ ਦੱਸਿਆ ਅਤੇ ਨਾਲ ਹੀ ਲੈ ਕੇ ਜਾਣ ਦਾ ਵਾਅਦਾ ਕੀਤਾ ਅਤੇ ਉਹਨਾਂ ਨੇ ਇਹ ਵੀ ਕਿਹਾ ਕਿ ਜੇ ਤੁਸੀਂ ਪਾਠ ਕਰਨਾ ਚਾਹੁੰਦੇ ਹੋ ਤਾਂ ਹਰ ਐਤਵਾਰ ਚੁਪਹਿਰਾ ਵੀ ਕਰ ਸਕਦੇ ਹੋ। ਤੁਸੀਂ ਸਾਡੇ ਨਾਲ ਹਰ ਐਤਵਾਰ ਨੂੰ ਜਿੰਨੇ ਵਾਰ ਤੁਸੀਂ ਜਾਣਾ ਚਾਹੁੰਦੇ ਹੋ ਜਾ ਸਕਦੇ ਹੋ, ਚੁਪਹਿਰਾ ਸਾਹਿਬ ਹਾਜ਼ਰੀ ਭਰ ਸਕਦੇ ਹੋ। ਆਪਣੇ ਘਰ ਦੇ ਲਈ, ਪਰਿਵਾਰ ਦੇ ਲਈ ਅਤੇ ਬੱਚੀ ਦੇ ਲਈ ਉੱਥੋਂ ਜੋਤ ਦਾ ਘਿਓ ਲੈ ਕੇ ਆਇਓ ਅਤੇ ਜ਼ਖਮ 'ਤੇ ਲਗਾਇਓ, ਤੁਹਾਡੀ ਬੱਚੀ ਠੀਕ ਹੋ ਜਾਵੇਗੀ।
ਹੌਲੀ ਹੌਲੀ ਕਰਕੇ ਤੁਹਾਡੇ ਘਰ ਦੇ ਸਾਰੇ ਹਾਲਾਤ ਜੋ ਠੀਕ ਹੋ ਜਾਣਗੇ। ਜਿਹੜਾ ਤੇਰਾ ਹਸਬੈਂਡ ਦਾਰੂ ਪੀਂਦਾ ਹੈ, ਉਹ ਵੀ ਬਿਲਕੁਲ ਠੀਕ ਹੋ ਜਾਵੇਗਾ। ਸਾਧ ਸੰਗਤ, ਭੈਣ ਦੱਸਦੇ ਹਨ ਕਿ ਮੈਂ ਮਾਤਾ ਜੀ ਨੂੰ ਕਿਹਾ ਕਿ ਅਸੀਂ ਜਾ ਨਹੀਂ ਸਕਦੇ, ਸਾਡੇ ਕੋਲ ਇੰਨਾ ਕਿਰਾਇਆ ਵੀ ਨਹੀਂ ਹੁੰਦਾ ਹਰ ਸੰਡੇ ਨੂੰ ਜਾਣ ਦੇ ਲਈ ਤੁਸੀਂ। ਅਤੇ ਉਸ ਮਾਤਾ ਨੇ ਕਿਹਾ ਕਿ ਤੁਸੀਂ ਮੈਨੂੰ ਆਪਣਾ ਮੋਬਾਈਲ ਨੰਬਰ ਦਿਓ ਜਾਂ ਤੁਸੀਂ ਮੇਰਾ ਲੈ ਜਾਓ, ਹਰ ਐਤਵਾਰ ਨੂੰ ਕਾਲ ਕਰ ਦੇਣਾ, ਅਸੀਂ ਤੁਹਾਨੂੰ ਹਰ ਐਤਵਾਰ ਆਪਣੇ ਨਾਲ ਲੈ ਕੇ ਜਾਇਆ ਕਰਾਂਗੇ, ਜਿੰਨਾ ਟਾਈਮ ਸਾਡੇ 'ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨਹੀਂ ਹੁੰਦੀ। ਭੈਣ ਦੱਸਦੇ ਹਨ ਕਿ ਮੈਂ ਕਿਹਾ ਕਿ ਚੁਪਹਿਰਾ ਸਾਹਿਬ ਦੀ ਹਾਜ਼ਰੀ ਵੀ ਭਰਾਂਗੇ, ਜੋਤ ਦੇ ਵਿੱਚੋਂ ਘਿਓ ਵੀ ਲੈ ਕੇ ਆਵਾਂਗੇ ਆਪਣੀ ਬੱਚੀ ਦੇ ਲਈ। ਜਿਸ ਦਿਨ ਉਹ ਮਾਤਾ ਜੀ ਗੁਰਦੁਆਰਾ ਸਾਹਿਬ ਦੇ ਵਿੱਚ ਮਿਲੇ ਸੀ ਸੰਗਤ ਜੀ, ਉਸ ਦਿਨ ਬੁੱਧਵਾਰ ਦਾ ਦਿਨ ਸੀ ਤੇ ਮਾਤਾ ਜੀ ਨੇ ਕਿਹਾ ਕਿ ਐਤਵਾਰ ਨੂੰ ਅਸੀਂ ਚੱਲਾਂਗੇ, ਤੁਸੀਂ ਸਾਡੇ ਨਾਲ ਹੀ ਜਾਇਓ। ਸੰਗਤ ਜੀ, ਉਹ ਭੈਣ ਦੱਸਦੇ ਕਿ ਜਾਂ ਕਿ ਸਾਨੂੰ ਐਤਵਾਰ ਜਦੋਂ ਆਉਂਦਾ ਹੈ ਤਾਂ ਇੱਕ ਦਿਨ ਪਹਿਲਾਂ ਹੀ ਸ਼ਾਮੀ ਮਾਤਾ ਜੀ ਦੀ ਕਾਲ ਆਉਂਦੀ ਹੈ ਤੇ ਉਹ ਸਾਨੂੰ ਕਹਿ ਦਿੰਦੇ ਹਨ ਕਿ ਸਵੇਰੇ ਆਪਾਂ ਚੱਲਾਂਗੇ ਟਾਈਮ ਦੇ ਨਾਲ, ਅਸੀਂ ਤੁਹਾਨੂੰ ਆਪਣੇ ਨਾਲ ਲੈ ਕੇ ਚੱਲਾਂਗੇ। ਭੈਣ ਦੱਸਦੇ ਹਨ ਕਿ ਐਤਵਾਰ ਨੂੰ ਮੈਂ ਤਿੰਨੇ ਬੱਚਿਆਂ ਦੇ ਸਮੇਤ ਸ਼ਹੀਦਾਂ ਸਾਹਿਬ ਉੱਥੇ ਮਾਤਾ ਜੀ ਹੁਣਾਂ ਦੇ ਨਾਲ ਜਾਂਦੀ ਹਾਂ। ਉੱਥੇ ਜਾ ਕੇ ਮਾਤਾ ਜੀ ਸਾਨੂੰ ਦੱਸਦੇ ਹਨ, ਜਿਵੇਂ ਜਿਵੇਂ ਇੱਥੇ ਬਾਹਰ ਤੋਂ ਦੇਗ ਲੈ ਕੇ ਕਰਵਾ ਕੇ ਅੰਦਰ ਜਾ ਕੇ ਅਰਦਾਸ ਬੇਨਤੀ ਕਰਵਾਈ, ਉਸੇ ਤਰ੍ਹਾਂ ਉਹ ਭੈਣ ਦੱਸਦੇ ਕਿ ਅਸੀਂ ਅਰਦਾਸ ਬੇਨਤੀ ਕਰਵਾਈ ਤੇ ਮਾਤਾ ਜੀ ਨੇ ਦੱਸਿਆ ਕਿ ਜੋਤ ਵਿੱਚੋਂ ਘਿਓ ਲੈ ਕੇ ਆਓ, ਤੇ ਉਹ ਤੇ ਉਹ ਘਿਓ ਵੀ ਲੈ ਲਿਆ, ਲੈ ਕੇ ਜੋਤ ਉਹ ਵੀ ਪਾਈ ਤੇ ਜੋਤ ਦੇ ਵਿੱਚ ਕਹਿੰਦੇ ਕਿ ਉਹਦਾ ਪ੍ਰਸ਼ਾਦ ਲੈ ਕੇ ਘਰ ਵਾਸਤੇ ਵੀ ਅਸੀਂ ਰੱਖ ਲਿਆ। ਫਿਰ ਜਦੋਂ ਚੁਪਹਿਰਾ ਸਾਹਿਬ ਆਰੰਭ ਹੋਇਆ, ਮਾਤਾ ਜੀ ਦੇ ਕੋਲ ਬੈਠ ਕੇ ਭੈਣ ਦੱਸਦੇ ਕਿ ਅਸੀਂ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰੀ, ਸੰਪੂਰਨ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰੀ। ਤੇ ਸੰਗਤ ਜੀ, ਭੈਣ ਦੱਸਦੇ ਕਿ ਅਸੀਂ ਅੰਮ੍ਰਿਤ ਵੇਲੇ ਜਾਂਦੇ ਸਾਂ ਚੁਪਹਿਰਾ ਸਾਹਿਬ ਕੱਟਣ ਤੇ ਲੰਗਰ ਪ੍ਰਸ਼ਾਦੇ ਦੀ ਵੀ ਉੱਥੇ ਸੇਵਾ ਕਰਦੇ, ਚਾਹੇ ਦਸ ਮਿੰਟ ਕਰਦੇ। ਉਸ ਤੋਂ ਬਾਅਦ ਅਸੀਂ ਘਰ ਵਾਪਸ ਆ ਜਾਂਦੇ। ਰਾਤ ਦੇ ਸਮੇਂ ਕਹਿੰਦੇ ਕਿ ਅਸੀਂ ਘਰ ਵਾਪਸ ਆਉਂਦੇ ਸਾਂ ਅਤੇ ਦੂਸਰੇ ਐਤਵਾਰ ਵੀ ਉੱਥੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਚੁਪਹਿਰਾ ਸਾਹਿਬ ਕੱਟਣ ਅਸੀਂ ਗਏ ਤੇ ਅਰਦਾਸ ਬੇਨਤੀ ਕੀਤੀ, ਘਿਓ ਲਿਆਂਦਾ ਅਤੇ ਬੇਟੀ ਦੇ ਜ਼ਖਮ 'ਤੇ ਲਗਾਉਣਾ ਸ਼ੁਰੂ ਕਰ ਦਿੱਤਾ। ਸਾਧ ਸੰਗਤ ਜੀ, ਭੈਣ ਦੱਸਦੇ ਕਿ ਤਿੰਨ ਐਤਵਾਰ ਹੀ ਹੋਏ ਸਨ ਚੁਪਹਿਰਾ ਸਾਹਿਬ ਕੱਟਦਿਆਂ ਅਤੇ ਮੇਰੀ ਬੇਟੀ ਦਾ ਜ਼ਖਮ ਜਿਹੜਾ ਸੀ ਅੱਗੇ ਨਾਲੋਂ ਠੀਕ ਹੋਣਾ ਸ਼ੁਰੂ ਹੋ ਗਿਆ। ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਮੇਰੀ ਅਰਦਾਸ ਬੇਨਤੀ ਸੁਣ ਲਈ ਅਤੇ ਜਿਹੜਾ ਮੇਰਾ ਹਸਬੈਂਡ ਦਿਹਾੜੀ ਕਰਦਾ ਸੀ ਭੱਠੇ 'ਤੇ, ਉਹਨੂੰ ਵੀ ਹੁਣ ਸਮਝ ਆਉਣ ਲੱਗ ਗਈ ਤੇ ਉਹ ਵੀ ਦਾਰੂ ਛੱਡ ਗਿਆ, ਨਸ਼ੇ ਦਾ ਆਦੀ ਸੀ, ਉਸਨੇ ਵੀ ਨਸ਼ੇ ਨੂੰ ਹੁਣ ਅੱਗੇ ਨਾਲੋਂ ਘਟਾ ਦਿੱਤਾ ਅਤੇ ਗੁਰੂ ਵਾਲਾ ਬਣ ਗਿਆ। ਅਸੀਂ ਸਾਰੇ ਪਰਿਵਾਰ ਸਮੇਤ ਹੁਣ ਚੁਪਹਿਰਾ ਸਾਹਿਬ ਜੀ ਦੀ ਹਾਜ਼ਰੀ ਭਰਦੇ ਹਾਂ, ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਦੇ ਹਾਂ। ਭੈਣ ਦੱਸਦੇ ਹਨ ਕਿ ਹਰ ਐਤਵਾਰ ਉਹ ਮਾਤਾ ਜੀ ਹੋਣੀ ਸਾਨੂੰ ਸ਼ਹੀਦਾਂ ਸਾਹਿਬ ਲੈ ਕੇ ਜਾਂਦੇ ਹਨ, ਚੁਪਹਿਰਾ ਕੱਟਦੇ ਹਾਂ ਤੇ ਜੋਤ ਦਾ ਘਿਓ ਵੀ ਲੈ ਕੇ ਆਉਂਦੇ ਹਾਂ।
ਅਰਦਾਸ ਬੇਨਤੀ ਕਰਦੇ ਹਾਂ ਅਤੇ ਸੇਵਾ ਵੀ ਜ਼ਰੂਰ ਕਰਦੇ ਹਾਂ, ਚਾਹੇ ਦਸ ਮਿੰਟ ਸੇਵਾ ਕਰੀਏ, ਚਾਹੇ ਪੰਜ ਮਿੰਟ ਕਰੀਏ। ਇਸੇ ਤਰ੍ਹਾਂ ਸਾਧ ਸੰਗਤ ਜੀ, ਭੈਣ ਦੱਸਦੇ ਕਿ ਚੁਪਹਿਰਾ ਸਾਹਿਬ ਕੱਟਦੇ ਰਹੇ ਅਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੁੰਦੀ ਰਹੀ। ਮੇਰੀ ਬੱਚੀ ਦਾ ਜ਼ਖਮ ਲੱਤ ਦਾ ਜਿਹੜਾ ਬਿਲਕੁਲ ਠੀਕ ਹੋ ਗਿਆ। ਕਹਿੰਦੇ ਕਿ ਅਸੀਂ ਸਾਰੇ ਜਾਣੇ ਘਰੇ ਕੰਮ ਕਰਦੇ ਅਤੇ ਉਹਨਾਂ ਨੇ ਵੀ ਦੱਸਿਆ ਕਿ ਪਹਿਲਾਂ ਅਤੇ ਸੰਗਤ ਜੀ, ਉਹ ਭੈਣ ਦੱਸਦੀ ਕਿ ਹੌਲੀ ਹੌਲੀ ਅਸੀਂ ਦੂਸਰੀ ਸਾਈਡ 'ਤੇ ਆਪਣਾ ਘਰ ਵੀ ਲੈ ਲਿਆ ਅਤੇ ਉਸ ਘਰ ਦੇ ਵਿੱਚ ਦੋ ਕਮਰੇ ਅਤੇ ਇੱਕ ਕਿਚਨ ਬਣਾ ਕੇ ਵੱਖਰਾ ਮਕਾਨ ਬਣਾ ਕੇ ਰਹਿਣ ਲੱਗ ਪਏ। ਸਾਧ ਸੰਗਤ ਜੀ, ਹੁਣ ਮੈਨੂੰ ਯਕੀਨ ਨਹੀਂ ਸੀ ਹੋ ਰਿਹਾ ਕਿ ਇੰਨਾ ਵੱਡਾ ਜ਼ਖਮ ਇੱਕ ਘਿਓ ਦੇ ਨਾਲ ਕਿਵੇਂ ਠੀਕ ਹੋ ਸਕਦਾ ਹੈ, ਪਰ ਜਦੋਂ ਮੈਂ ਖੁਦ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੋਂ ਘਿਓ ਲਿਆ ਕੇ ਲਗਾਇਆ ਤੇ ਕਹਿੰਦੇ ਕਿ ਮੈਨੂੰ ਕਹਿੰਦੇ ਕਿ ਮੇਰੀ ਸ਼ਰਧਾ ਧੰਨ ਧੰਨ ਬਾਬਾ ਦੀਪ ਸਿੰਘ ਜੀ 'ਤੇ ਬੱਝ ਗਈ ਕਿ ਜੋਤ ਦੇ ਘਿਓ ਦੇ ਵਿੱਚ ਇੰਨੀ ਜ਼ਿਆਦਾ ਤਾਕਤ ਹੈ ਕਿ ਮੇਰੀ ਬੱਚੀ ਦਾ ਸਾਰਾ ਜ਼ਖਮ ਠੀਕ ਹੋ ਗਿਆ ਹੈ। ਭੈਣ ਦੱਸਦੀ ਕਿ ਫਿਰ ਉਸ ਪਰਿਵਾਰ ਨੇ ਮੈਨੂੰ ਕਿਹਾ ਕਿ ਤੂੰ ਚੁਪਹਿਰਾ ਸਾਹਿਬ ਕੱਟਦੀ ਰਹਿ, ਹਾਜ਼ਰੀ ਭਰਦੀ ਰਹਿ, ਤੇਰਾ ਜੋ ਹਸਬੈਂਡ ਹੈ ਉਹ ਵੀ ਦਾਰੂ ਛੱਡ ਛੱਡ ਦੇਵੇਗਾ, ਇੱਕ ਦਿਨ ਸਭ ਕੁਝ ਠੀਕ ਹੋ ਜਾਵੇਗਾ। ਭੈਣ ਦੱਸਦੇ ਕਹਿੰਦੇ ਕਿ ਮੈਂ ਹਿੰਮਤ ਨਹੀਂ ਹਾਰੀ, ਮੈਂ ਚੁਪਹਿਰਾ ਸਾਹਿਬ ਕੱਟਦੀ ਰਹੀ। ਉਹ ਪਰਿਵਾਰ ਜਿਹੜਾ ਸੀ ਉਹ ਮੈਨੂੰ ਨਾਲ ਲੈ ਕੇ ਜਾਂਦਾ ਰਿਹਾ, ਸ਼ਹੀਦਾਂ ਸਾਹਿਬ ਘਰ ਛੱਡ ਕੇ ਵੀ ਜਾਂਦਾ ਰਿਹਾ। ਇਹ ਸਭ ਤੋਂ ਵੱਡੀ ਸੇਵਾ ਸੀ ਉਹਨਾਂ ਦੀ। ਸੱਚੇ ਪਾਤਸ਼ਾਹ ਉਹਨਾਂ 'ਤੇ ਬਖਸ਼ਿਸ਼ ਕਰਨ, ਸਾਨੂੰ ਗਰੀਬਾਂ ਨੂੰ ਨਾਲ ਲੈ ਕੇ ਜਾਣ ਵਾਲੇ, ਘਰ ਛੱਡ ਕੇ ਜਾਣ ਵਾਲੇ, ਇਸ ਤਰ੍ਹਾਂ ਦੇ ਪਰਿਵਾਰ ਅੱਜ ਕੱਲ੍ਹ ਘੱਟ ਹੀ ਮਿਲਦੇ ਹਨ। ਭੈਣ ਦੱਸਦੇ ਕਿ ਬੇਟੀ ਬਿਲਕੁਲ ਠੀਕ ਹੋ ਗਈ। ਉਸ ਤੋਂ ਬਾਅਦ ਕਹਿੰਦੇ ਕਿ ਸੱਤ ਚੁਪਹਿਰਾ ਸਾਹਿਬ ਅਜੇ ਮੇਰੇ ਹੋਏ ਸੀ ਅਤੇ ਮੇਰੇ ਹਸਬੈਂਡ ਜਿਹੜੇ ਸੀ ਉਹ ਵੀ ਦਾਰੂ ਛੱਡ ਗਏ, ਨਸ਼ਾ ਛੱਡ ਗਏ। ਸਾਡੇ ਘਰ ਦੇ ਵਿੱਚ ਬਹੁਤ ਵਧੀਆ ਮਾਹੌਲ ਹੋ ਗਿਆ। ਫਿਰ ਸਾਰੀ ਮੇਰੇ ਹਸਬੈਂਡ ਨੂੰ ਸਮਝ ਆ ਗਈ ਅਤੇ ਉਹ ਵੀ ਗੁਰੂ ਵਾਲੇ ਬਣ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।